कार्रवाई कर रहे हैं नगर निगम की तरफ से जो चालीस फुट रोड है, उसके बारे में थोड़ा।
ये जो चालीस ਫੁੱਟ ਰੋਡ यहाँ पे ਹੈ ਝਿੱਲ ਦੇ ਅੰਦਰ, ਇੱਥੇ ਕਾਫੀ ਸਮਾਂ ਤੋਂ ਨਜਾਇਜ਼ ਐਨਕਰੋਚਮੈਂਟ ਹੈਗੀ ਹੈ। ਚਾਲੀ ਫੁੱਟ ਦੀ ਰੋਡ ਘਟ ਕੇ ਵੀਹ ਫੁੱਟ ਰਹਿ ਗਈ। ਹੁਣ ਸਾਡੀ ਟੀਮ ਨੇ ਬੜੀ ਹਿੰਮਤ ਮਾਰੀ ਹੈ, ਨੋਟਿਸਸ ਦਿੱਤੇ ਹੈ ਤੇ ਸਾਡੀ ਜਿਹੜੀ ਸਰਕਾਰੀ ਜਗ੍ਹਾ ਹੈ, ਸਰਕਾਰੀ ਜਗ੍ਹਾ ਦਾ ਮਤਲਬ ਹੈ ਲੋਕਾਂ ਦੀ ਜਗ੍ਹਾ, ਜਿੱਥੇ ਲੋਕਾਂ ਨੇ ਲੰਘਣਾ ਹੈ, ਜਿੱਥੇ ਸੜਕ ਬਣਨੀ ਹੈ, ਉਹ ਇਹਨਾਂ ਨੇ ਲੱਗ ਕੇ ਅੱਜ ਜੇਸੀਬੀ ਵਗੈਰਾ ਲਗਾ ਕੇ ਆਪਣਾ ਸਾਰਾ ਖਾਲੀ ਕਰਵਾਇਆ।
ਗੁਰਪ੍ਰੀਤ ਸਿੰਘ ਜੀ, ਕਿਹੜੀ ਜਗ੍ਹਾ ਤੋਂ ਜੀ?
ਇਹ ਰਾਜ ਹੋਂਡਾ ਜੀ, ਰਾਜ ਹੋਂਡਾ ਐਕਟਿਵਾ ਡੀਲਰਸ਼ਿਪ ਤੋਂ ਜੀ।
ਰਾਜਵੀਰ ਸਰ। ਸਰ, ਦੇਖਣ ਨੂੰ ਆਇਆ ਕਿ ਕਾਰਪੋਰੇਸ਼ਨ ਵਾਲੇ ਆਏ ਨੇ ਤਾਂ ਤੁਹਾਡੇ ਕੋਲ ਤੇ ਜਗ੍ਹਾ ਢਾਈ ਹੈ ਤੁਹਾਡੀ, ਇਸ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ ਹਾਂਜੀ ਸਰ, ਇਹ ਕਾਰਪੋਰੇਸ਼ਨ ਦਾ ਸਾਨੂੰ ਪਹਿਲਾਂ ਨੋਟਿਸ ਆਇਆ ਸੀ ਅਪ੍ਰੈਲ ਮਾਰਚ ਦੇ ਵਿੱਚ, ਲਾਸਟ ਈਅਰ ਦੋ ਹਜ਼ਾਰ ਚੌਵੀ ਚ। ਉਸ ਟਾਈਮ ਅਸੀਂ ਆਪਣੇ ਪ੍ਰੋਸੀਡਿੰਗ ਕਰਕੇ ਅਸੀਂ ਸਾਰੇ ਕੋਰਟ ਦੇ ਥਰੂ ਸਟੇ ਲੈ ਲਈ ਸੀ, ਕਿਉਂਕਿ ਸਾਡੀ ਇਹ ਜਗ੍ਹਾ ਹੈਗੀ ਰਜਿਸਟਰੀ ਵਾਲੀ ਜੀ। ਠੀਕ ਹੈ ਜੀ, ਸਾਰੇ ਰਜਿਸਟਰੀ ਹੋਈ ਪਈ ਆ, ਸਾਰੇ ਐਨਓਸੀ ਸਾਡੇ ਕੋਲ ਨੇ totally. Forest plus factory act ਦੇ ਅੰਡਰ ਅਸੀਂ ਆਉਂਦੇ ਹਾਂ ਜੀ, ਉਹ ਨਕਸ਼ਾ ਪਾਸ ਹੈ ਜੀ। ਠੀਕ ਹੈ ਜੀ, ਹਾਈਵੇ ਦੇ ਐਨਓਸੀ ਸਾਡੇ ਕੋਲ ਹੈਗੀ ਹੈ ਜੀ, ਆਲ ਡਾਕੂਮੈਂਟ ਹੈਗੇ ਆ। ਕਾਰਪੋਰੇਸ਼ਨ ਨੇ ਨਕਸ਼ੇ ਪਾਸ ਕੀਤੇ ਹੋਏ ਨੇ, ਕਾਰਪੋਰੇਸ਼ਨ ਨੇ ਫੀਸਾਂ ਲੈ ਕੇ ਪਾਸ ਕੀਤੇ ਨੇ, ਬਟ ਫਿਰ ਵੀ ਇਹ ਕਹਿ ਰਹੇ ਨੇ ਸਾਡੀ ਜਗ੍ਹਾ ਤੇ ਨਜਾਇਜ਼ ਕਬਜ਼ਾ ਕੀਤਾ। ਅਸੀਂ ਫਿਰ ਇਹਨਾਂ ਦੇ ਨੋਟਿਸ ਦੇ ਬਿਹਾਫ ਤੇ, ਇਹ ਨੋਟਿਸ ਸਾਨੂੰ ਪਹਿਲਾਂ ਆਏ ਸੀ, ਦੋ ਹਜ਼ਾਰ ਬਾਈ ਚ ਵੀ ਆਏ ਸੀ। ਉਸ ਤੋਂ ਬਾਅਦ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਆਪਣੇ ਪਟਿਆਲਾ ਮੰਡਲ ਦੇ ਤੇ ਡੀਸੀ ਸਾਹਿਬ ਨੂੰ ਚਿੱਠੀ ਪਾਈ ਸੀ ਅਸੀਂ ਉਹਨਾਂ ਦੇ ਬਿਹਾਫ ਤੇ। ਅਹ, ਫਿਰ ਉਹਨਾਂ ਨੇ ਅੱਗੇ ਚਿੱਠੀ ਕੱਢੀ ਸੀ ਕਾਰਪੋਰੇਸ਼ਨ ਨੂੰ, ਬਟ ਕਾਰਪੋਰੇਸ਼ਨ ਨੇ ਉਹਨਾਂ ਦਾ ਕੋਈ ਜਵਾਬ ਨਹੀਂ ਦਿੱਤਾ ਸਾਨੂੰ। ਠੀਕ ਹੈ ਜੀ, ਡੀ ਸਾਹਿਬ ਨੇ ਅੱਗੇ ਪੁੱਟ ਅਪ ਕਰਤੀ ਸੀ।